ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਬਣਾਈਆਂ ਨੇ ਕਚੌਰੀਆਂ। ਉਹਦੇ ਲਈ ਆਪਾਂ ਨੇ ਪਹਿਲਾਂ ਆਲੂ ਬੋਇਲ ਕਰ ਲੈਣੇ ਨੇ। ਇਹਨਾਂ ਨੂੰ ਥੋੜ੍ਹਾ ਠੰਡਾ ਹੋਣ 'ਤੇ ਅਸੀਂ ਮੈਸ਼ ਕਰ ਲਾਂਗੇ ਚੰਗੀ ਤਰ੍ਹਾਂ। ਬਿਲਕੁਲ ਬਰੀਕ ਆਲੂ ਕਰ ਲਿਓ ਤੁਸੀਂ। ਦੇਖੋ ਇਸ ਤਰ੍ਹਾਂ। ਹੁਣ ਅਸੀਂ ਇਸ ਵਿੱਚ ਪਾਵਾਂਗੇ ਜੀਰਾ, ਅਜਵਾਇਨ ਤੇ ਕੁੱਟਿਆ ਹੋਇਆ ਹਰਾ ਧਨੀਆ ਤੇ ਨਾਲ ਹੀ ਬਰੀਕ ਪਿਆਜ਼ ਕੱਟ ਕੇ ਪਾਉਣਾ ਗਾ ਤੇ ਨਾਲ ਹੀ ਹਰਾ ਧਨੀਆ ਕੱਟ ਕੇ ਪਾ ਦਿਓ। ਤੇ ਇੱਥੇ ਮੈਂ ਹਰੀ ਮਿਰਚ ਦਾ ਪੇਸਟ ਬਣਾ ਲਿਆ ਸੀ, ਹਰੀ ਮਿਰਚ ਪਾਉਣੀ ਆ ਤੇ ਬਿਲਕੁਲ ਥੋੜ੍ਹੀ ਜਿਹੀ ਹਲਦੀ ਪਾਉਣੀ ਆ ਕਲਰ ਦੇਣ ਲਈ, ਜ਼ਿਆਦਾ ਹਲਦੀ ਨਹੀਂ ਪਾਉਣੀ ਇਸ 'ਚ। ਤੇ ਨਮਕ ਪਾਉਣਾ, ਮੈਂ ਇੱਥੇ 1.5 ਕੁ ਚਮਚ ਪਾਇਆ ਨਮਕ ਦਾ। ਤੇ ਸਾਰੀ ਚੀਜ਼ਾਂ ਨੂੰ ਮਿਕਸ ਕਰ ਲਿਓ। ਤੇ ਕਚੌਰੀਆਂ ਬਣਾਉਣ ਲਈ ਅਸੀਂ ਮੈਦਾ ਨਹੀਂ ਲਿਆ, ਅਸੀਂ ਕਣਕ ਦੇ ਆਟੇ 'ਚ ਬਣਾ ਰਹੇ ਹਾਂ। ਆਟਾ ਗੁੰਨਣ ਤੋਂ ਪਹਿਲਾਂ ਇਸ ਵਿੱਚ ਨਮਕ ਪਾ ਲੈਣਾ ਥੋੜ੍ਹਾ ਜਿਹਾ ਤੇ ਬਿਲਕੁਲ ਢਿੱਲਾ ਆਟਾ ਗੁੰਨਣਾ। ਦੇਖੋ ਜੀ, ਇਸ ਤਰ੍ਹਾਂ ਤਿਆਰ ਹੋ ਗਿਆ ਆਪਣਾ ਸਾਰਾ ਇਹ ਮਸਾਲਾ। ਤੇ ਲਓ ਜੀ, ਇੱਕ ਪੇੜਾ ਲੈ ਕੇ ਆਟੇ ਦਾ ਤੇ ਪਾਣੀ ਲਾ ਕੇ ਹੱਥ ਗਿੱਲਾ ਕਰਕੇ ਇੱਦਾਂ ਢਿੱਲਾ ਆਟਾ ਗੁੰਨਣਾ। ਦੇਖ ਲਓ, ਇਸ ਤਰੀਕੇ ਨਾਲ ਆਟਾ ਆਲੇ ਦੁਆਲੇ ਫੋਲਡ ਕਰ ਦੇਣਾ ਤੇ ਬਿਲਕੁਲ ਥੋੜ੍ਹਾ ਜਿਹਾ ਪਾਣੀ ਲਗਾ ਕੇ ਇਹਨੂੰ ਪ੍ਰੈਸ ਕਰ ਲਓ। ਇਸ ਤਰੀਕੇ ਨਾਲ ਵਧਾ ਲਓ ਆਪਦੇ ਹੱਥ ਦੇ ਉੱਪਰ ਇਹਨੂੰ ਪਾ ਕੇ ਤੇ ਥੋੜ੍ਹਾ ਥੋੜ੍ਹਾ ਆਲੇ ਦੁਆਲੇ ਪਾਣੀ ਲਾ ਲੈਣਾ ਤਾਂ ਕਿ ਹੱਥ ਨਾਲ ਨਾ ਚਿਪੇ ਆਟਾ। ਤੇ ਇਹ ਆਪਾਂ ਸਰ੍ਹੋਂ ਦੇ ਤੇਲ 'ਚ ਬਣਾ ਰਹੇ ਹਾਂ ਕਚੌਰੀਆਂ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਕਚੌਰੀਆਂ ਜਿਹੜੀਆਂ ਨੇ ਬਣਾ ਲੈਣੀਆਂ ਨੇ। ਦੇਖੋ, ਆਟਾ ਬਸ ਜ਼ਿਆਦਾ ਆਪਣਾ ਕੈੜਾ ਜਿਹਾ ਨਹੀਂ ਹੋਣਾ ਚਾਹੀਦਾ, ਮਤਲਬ ਢਿੱਲੇ ਲੋਟ 'ਤੇ ਆਟਾ ਗੁੰਨਣਾ ਗਾ। ਨਮਕ ਵੀ ਜ਼ਰੂਰ ਪਾਉਣਾ ਵਿੱਚ ਆਟੇ ਦੇ। ਇੱਦਾਂ ਹੀ ਆਪਾਂ ਸਾਰੀਆਂ ਕਚੌਰੀਆਂ ਬਣਾ ਲੈਣੀਆਂ ਨੇ। ਤੇ ਸਾਡੀ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਕਮੈਂਟ ਵੀ ਕਰਿਆ ਕਰੋ। ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼। ਤੇ ਲਓ ਜੀ, ਗਰਮ ਗਰਮ ਕਚੌਰੀਆਂ ਤਿਆਰ ਨੇ ਆਪਣੀਆਂ, ਦਹੀਂ ਨਾਲ ਖਾ ਸਕਦੇ ਹੋ। Thank you so much.